ਸਰ ਮੇਰਾ ਨਾਮ ਅਮਨਦੀਪ ਕौरा ਮੇਰਾ ਪਿੰਡ ਵੰਦਸਟਾਣਾ ਮੈਂ ਲਾਲ ਸਿੰਘ ਦੀ ਨਵੇਂ ਕਿਲੇ ਤੋਂ ਪੋਤੀ ਆਈ ਤੇ ਮਤਲਬ ਸਾਡਾ ਇੱਥੇ ਰੋਸ ਜਾਰੀ ਕਰਨ ਦਾ ਇਹ ਮਕਸਦ ਆ ਅੱਗੇ ਸਾਰਾ ਪਰਿਵਾਰ ਮਤਲਬ ਇੱਥੇ 15 ਅਗਸਤ ਤੇ ਮਤਲਬ ਲਾਇਆ ਜਾਂਦਾ ਸੀਗਾ ਮਤਲਬ ਆਈਡੀ ਕਾਰਡ ਭੇਜਿਆ ਜਾਂਦਾ ਸੀਗਾ ਉਹ ਤੇ ਮਤਲਬ ਪਰਿਵਾਰ ਸਾਰਾ ਸਮੇਤ ਸਾਰਾ ਹੁੰਦਾ ਸੀ ਬਾਅਦ ਚ ਦੋ ਪਰਿਵਾਰ ਉਹਨਾਂ ਨੇ ਦੋ ਮੈਂਬਰ ਕਰਤੇ ਵੀ ਇੱਕ ਕਾਰਡ ਨਾਲ ਇੱਕ ਮੈਂਬਰ ਆ ਸਕਦਾ ਸੀ ਹੁਣ ਸਿਰਫ ਇੱਕ ਇੱਕ ਹੀ ਮੈਂਬਰ ਆ ਸਕਦਾ ਜਿਨਾਂ ਕੋਲ ਕਾਰਡ ਜਾਂਦਾ ਨਹੀਂ ਤਾਂ ਬਾਅਦ ਦੇ ਵਿੱਚ ਕਿਸੇ ਕੋਲ ਕਾਰਡ ਵੀ ਨਹੀਂ ਜਾਂਦਾ ਮੇਰੇ ਵਾਂਗ ਦਸਾਂ ਨੇ ਨਾਲ ਹੀ ਹੈਗੇ ਆ ਕਾਫੀ ਟਾਈਮ ਦੇ ਉਹਨਾਂ ਕੋਲ ਤਾਂ ਬਹੁਤ ਜ਼ਿਆਦਾ ਸਨਮਾਨਤ ਵੀ ਕੀਤਾ ਹੋਇਆ ਉਹਨਾਂ ਨੂੰ ਉਹਨਾਂ ਦੇ ਬਜ਼ੁਰਗ ਦਾ ਉਹਨਾਂ ਨੂੰ ਤਾਂ ਕੁਝ ਇਸ ਚੀਜ਼ ਬਾਰੇ ਪਤਾ ਵੀ ਨਹੀਂ ਆ ਪਹੁੰਚੀ ਸੀ 15 ਅਗਸਤ ਨੂੰ ਉਹਨਾਂ ਨੂੰ ਇਸ ਵਾਰ ਇੱਥੇ ਰੋਸ ਕਰਨਾ ਪਿਆ ਉਹ ਕੀ ਕਰ ਰਹੇ ਨੇ ਸਰ ਐਕਚੁਅਲੀ ਮੈਂ ਗਈ ਨਹੀਂ ਹੈਗੀ ਵੈਸੇ ਕਹਿੰਦੇ ਪਿਆ ਵੀ ਜਿਹੜੇ ਸੀਗੇ ਉਹਨਾਂ ਨੂੰ ਪੱਖੇ ਵਗੈਰਾ ਨਹੀਂ ਇੰਤਿਆਮ ਨਹੀਂ ਸੀ ਅੱਗੇ ਮੈਂ ਆਏ ਵਰੀ ਤਕਰੀਬਨ ਆਂਦੀ ਆ ਤੇ ਐਤਕੀ ਮਤਲਬ ਮੇਰੇ ਕੋਲ ਆਇਆ ਨਹੀਂ ਗਿਆ ਹੈਗਾ ਤੇ ਬਾਕੀ ਸਾਰੇ ਵੀਡੀਓ ਤੋਂ ਦੇਖ ਕੇ ਪਤਾ ਲੱਗਦਾ ਹੈਗਾ ਉੱਥੇ ਕੋਈ ਪੱਖੇ ਦਾ ਇੰਤਿਆਮ ਨਹੀਂ ਸੀ ਤੇ ਇੱਕ ਕਹਿੰਦੇ ਵੀ ਪਾਣੀ ਵਗੈਰਾ ਨਹੀਂ ਮਿਲਦਾ ਪਿਆ ਸੀਗਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ ਡਿਮਾਂਡ ਕੀ ਡਿਮਾਡ ਵੀ ਜਿਵੇਂ ਪਰਿਵਾਰ ਜਾਂਦੇ ਸਨਮਾਨਤ ਵਧੀਆ ਤਰੀਕੇ ਨਾਲ ਹੋਣਾ ਚਾਹੀਦਾ ਆਪਾਂ ਤਾਂ ਇਹੀ ਸੀਜ਼ ਮੰਗਦੇ ਆ ਵੀ ਸਾਰੇ ਪਰਿਵਾਰ ਆਉਣਾ ਚਾਹੀਦਾ ਸਭ ਪਰਿਵਾਰ ਨੂੰ ਸਨਮਾਨਤ ਹੋਣਾ ਚਾਹੀਦਾ ਹਾਂਜੀ ਸਟੇਟ ਪ੍ਰੈਜ਼ੀਡੈਂਟ ਫ੍ਰੀਡਮ ਫਾਈਟਰ ਡਿਪੈਂਡੈਂਸ ਐਸੋਸੀਏਸ਼ਨ ਪੰਜਾਬ ਅੱਜ ਸਾਡੀ ਸੁਤੰਤਰਤਾ ਸੰਗਰਾਮੀ ਪਰਿਵਾਰਾਂ ਦੀ ਇੱਥੇ ਇੱਕ ਮੀਟਿੰਗ ਹੋਈ ਹੈ ਜਿਹਦੇ ਵਿੱਚ ਜ਼ਿਲ੍ਹੇ ਦੇ ਦੇਸ਼ ਭਗਤ ਪਰਿਵਾਰਾਂ ਦੇ ਮੈਂਬਰ ਸ਼ਾਮਿਲ ਹੋਇਆ ਜਿਨ੍ਹਾਂ ਵਿੱਚ ਬੀਬੀਆਂ ਵੀ ਸ਼ਾਮਿਲ ਹੈ ਪਿਛਲੇ ਦਿਨੀ 15 ਅਗਸਤ ਦੇ ਜੋ ਆਜ਼ਾਦੀ ਦਿਹਾੜਾ ਜੋ ਸਾਡੇ ਬਜ਼ੁਰਗਾਂ ਕਰਕੇ ਸਾਡੇ ਪਿਓ ਦਾਦਿਆਂ ਕਰਕੇ ਮਨਾਇਆ ਜਾਂਦਾ ਹੈ ਪ੍ਰਸ਼ਾਸਨ ਵੱਲੋਂ ਬੜਾ ਸਤਿਕਾਰ ਸਹਿਤ ਸਾਨੂੰ ਸੱਦਾ ਪੱਤਰ ਦੇ ਕੇ ਸਾਡੇ ਪਰਿਵਾਰਾਂ ਨੂੰ ਉੱਥੇ ਬੁਲਾਇਆ ਗਿਆ ਸੀ ਪਰ ਉੱਥੇ ਬੁਲਾ ਕੇ ਜੋ ਪ੍ਰਸ਼ਾਸਨ ਵੱਲੋਂ ਸਾਡੇ ਪਰਿਵਾਰਾਂ ਨੂੰ ਪੇਜਿਤ ਕੀਤਾ ਗਿਆ ਕੁਝ ਸਾਡੇ ਮੈਂਬਰਾਂ ਨੇ ਐਟ ਦੀ سپورਟ ਜਿਹੜਾ ਪ੍ਰਸ਼ਾਸਨ ਨੇ ਸਨਮਾਨ ਦੇਣਾ ਸੀ ਉਹ ਸਨਮਾਨ ਲੈਣ ਤੋਂ ਅਨਕਾਰ ਕਰ ਦਿੱਤਾ ਸੀ ਪਰ ਜਿਨ੍ਹਾਂ ਨੂੰ ਗੁਮਰਾਹ ਕਰਕੇ ਸਨਮਾਨ ਦਿੱਤਾ ਸੀ ਉਹਨਾਂ ਪਰਿਵਾਰਾਂ ਨੇ ਵੀ ਆਪਣਾ ਸਨਮਾਨ ਜਿਹੜਾ ਹੈ ਪ੍ਰਸ਼ਾਸਨ ਨੂੰ ਵਾਪਸ ਕਰ ਦਿੱਤਾ ਸੀ ਉਹ ਤੁਸੀਂ ਸਾਰਾ ਉੱਥੇ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਸਾਡੇ ਮੈਂਬਰਾਂ ਨੇ ਆਪਣਾ ਰੋਸ ਜਿਤਾਉਂਦੇ ਹੋਏ ਉਹ ਸਨਮਾਨ ਜਿਹਦੇ ਵਿੱਚ ਲੱਡੂਆਂ ਡੱਬਾ ਇੱਕ ਲੋਈ ਤੇ ਹਾਰ ਸੀ ਜਿਨ੍ਹਾਂ ਨੇ ਨਹੀਂ ਲਿਆ ਉਹ ਤਾਂ ਇੱਕ ਪਾਸੇ ਸੀ ਪਰ ਜਿਨ੍ਹਾਂ ਨੂੰ ਦੇ ਵੀ ਦਿੱਤਾ ਸੀ ਉਹਨਾਂ ਨੇ ਜੋ ਜਿਹੜਾ ਸਨਮਾਨ ਹੈ ਉਹ ਵਾਪਸ ਕਰ ਦਿੱਤਾ ਸੀ ਤਾਂ ਇਹਨਾਂ ਵਿੱਚ ਖੁੰਧਕ ਵਿੱਚ ਆਈ ਪ੍ਰਸ਼ਾਸਨ ਨੇ ਪੁਲਿਸ ਤੇ ਨਹੀਂ ਸਾਡੇ ਪਰਿਵਾਰਕ ਮੈਂਬਰਾਂ ਨਾਲ ਧੱਕਾਮੁਕੀ ਕੀਤੀ ਔਰ ਬੇਇੱਜ਼ਤੀ ਵੀ ਕੀਤਾ ਜਦੋਂ ਕਿ ਸਾਨੂੰ ਸਤਿਕਾਰ ਸਹਿਤ ਉਸ ਸਮਾਗਮ ਵਿੱਚ ਬੁਲਾਇਆ ਗਿਆ ਸੀ ਤੁਸੀਂ ਦੇਖਿਆ ਤਸਵੀਰਾਂ ਤੁਹਾਡੇ ਕੋਲ ਹੈ ਵੀਡੀਓ ਤੁਹਾਡੇ ਕੋਲ ਹੈ ਜਿਹੜਾ ਪਲੇਟਫਾਰਮ ਜਿੱਥੇ 15 ਅਗਸਤ ਵਾਲੇ ਦਿਨ 26 ਜਨਵਰੀ ਵਾਲੇ ਦਿਨ ਉਹ ਰਾਸ਼ੀ ਚੰਡਾ ਲਹਿਰਾਇਆ ਜਾਂਦਾ ਹੈ ਜਿਹੜਾ ਰਾਸ਼ੀ ਚੜ੍ਹਨਾ ਲਹਿਰਉਣ ਦੀ ਤਾਕਤ ਉਹ ਸਾਡੇ ਬਜ਼ੁਰਗਾਂ ਨੇ ਇੱਕ ਦੇਸ਼ ਨੂੰ ਆਜ਼ਾਦ ਕਰਕੇ ਦਿੱਤੀ ਸੀਗੀ ਪਰ ਤੁਹਾਡੀਆਂ ਵੀਡੀਓ ਦੇਖੋ ਉਹਦੇ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਰਿਕਾਰਡ ਮਾਨਯੋਗ ਐਸਐਮਓ ਰਿਕਾਰਡ ਮਾਨਯੋਗ ਏਡੀ ਸਾਹਿਬ ਉਹਦਾ ਮੰਚ ਤੇ ਇੱਕ ਆਪਣੇ ਸੰਵਿਧਾਨਕ ਅਤੇ ਪ੍ਰਸ਼ਾਸਨਿਕ ਉਹਦਿਆਂ ਕਰਕੇ ਬਿਰਾਜਮਾਨ ਹੈ ਪਰ ਉਥੇ ਪ੍ਰੋਟੋਕੋਲ ਤੋੜ ਕੇ ਜਿਨ੍ਹਾਂ ਵਿਅਕਤੀਆਂ ਦਾ ਕੋਈ ਸੰਵਿਧਾਨਕ ਉਹਦਾਂ ਨਹੀਂ ਜਿਨ੍ਹਾਂ ਕੋਲੇ ਕੋਈ ਪ੍ਰਸ਼ਾਸਨਿਕ ਤਾਕਤ ਨਹੀਂ ਇਹਨਾਂ ਤਿੰਨ ਅਧਿਕਾਰੀਆਂ ਤੋਂ ਬਿਨਾ ਤੁਸੀਂ ਦੇਖੋ ਉੱਪਰ ਜਿਹੜੇ ਲੋਕ ਹੈ ਜਿਵੇਂ ਕਿ ਕਬੱਡੀ ਦਾ ਟੂਰਨਾਮੈਂਟ ਹੁੰਦਾ ਹੈ ਉਸ ਤਰ੍ਹਾਂ ਮੰਚ ਦੇ ਉੱਪਰ ਅੱਜ ਮੀਟਿੰਗ ਚੜ੍ਹੇ ਹੋਏ ਸੀ ਅੱਜ ਮੀਟਿੰਗ ਕੀ ਡਿਸਾਈਡ ਹੋਇਆ ਪਰ ਅੱਜ ਜਿਹੜੀ ਮੀਟਿੰਗ ਹੈ ਇਹ ਸਾਡੀ ਮੀਟਿੰਗ ਚੱਲ ਰਹੀ ਹੈ ਅਸੀਂ ਇੱਕ ਜਗ੍ਹਾ ਤੇ ਬੈਠ ਕੇ ਇਕੱਠੇ ਗੱਲਬਾਤ ਕਰਨੀ ਹੈ ਜਿੰਨੀ ਕੀ ਸਾਡੀ ਗੱਲਬਾਤ ਹੋਈ ਹੈ ਉਹ ਇਹ ਹੈ ਕਿ ਜੋ ਪ੍ਰਸ਼ਾਸਨ ਨੇ 15 ਜੁਲਾਈ ਵਾਲੇ ਦਿਨ ਸਾਡੇ ਪਰਿਵਾਰਾਂ ਨੂੰ ਬੇਜਾਨ ਕੀਤਾ ਹੈ ਅਸੀਂ ਸੰਸਦ ਭਾਸ਼ਾ ਵਿੱਚ ਉਹਦੀ ਨਿੰਦਿਆ ਕਰਦੇ ਹਾਂ ਇਹਨਾਂ ਅਧਿਕਾਰੀਆਂ ਦਾ ਕਸੂਰ ਸੀ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ ਤੇ ਪ੍ਰਸ਼ਾਸਨ ਸਾਡੇ ਨਾਲ ਬੈਠ ਕੇ ਟੇਬਲ ਤੇ ਗੱਲ ਕਰੇ ਤਾਂ ਕਿ ਅਸੀਂ ਉਹਨਾਂ ਨੂੰ ਗੱਲਾਂ ਦੱਸ ਗੀਏ ਉਸ ਕੁਝ ਗੱਲਾਂ ਲਗੋ ਰਹੇ ਆ ਅਸੀਂ ਗੱਲਾਂ ਨੂੰ ਸਾਹਮਣੇ ਲੈਣਾ ਚਾਹੁੰਦੇ ਹਾਂ ਜੀ ਹਾਂ ਜੀ ਮੈਂ ਪੱਤਰਕਾਰ ਪਹਿਰਾਵਾ ਦਾ ਸਾਰਿਆਂ ਦਾ ਜਿਲੋਂ ਮੈਂ ਧੰਨਵਾਦੀ ਹਾਂ 15 ਅਗਸਤ ਵਾਲੇ ਦਿਨ 8:30 ਵਜੇ ਤੋਂ ਅਸੀਂ ਬੈਠੇ ਹਾਂ ਜੀ 9:40 ਮਿੰਟ ਤੱਕ ਪਾਣੀ ਤੋਂ ਹੀ ਗੱਲ ਚੱਲੀ ਆ ਮੈਂ ਪਾਣੀ ਦਾ ਕਿਹਾ ਵੀ ਮੁਲਾਜ਼ਮਾ ਨੂੰ ਮੈਂ ਕਿਹਾ ਵੀ ਪਾਣੀ ਇੱਧਰ ਭੇਜੋ ਤੇ ਮੁਲਾਜ਼ਮਾ ਨੇ ਮੇਰੇ ਵਖੀ ਤੇ ਚੁੰਡੀ ਵੱਢਣ ਦੇ ਕਾਰਨ ਇਥੋਂ ਸਭ ਕੁਝ ਜੋ ਵੀ ਹੋਇਆ ਇਸ ਤੋਂ ਹੋਇਆ ਜੀ ਔਰ ਸਾਰਿਆਂ ਨੇ ਤੱਕਾ ਮੁੱਕੀ ਕੀਤੀ ਰੋਲਾ ਪਿਆ ਤੱਕੇ ਮੁੱਕੀ ਦੇ ਵਿੱਚ ਮੈਂ ਤੋਂ ਜਿਹੜਾ ਲੱਡੂਆਂ ਦਾ ਡੱਬਾ ਦਿੱਤਾ ਸੀ ਉਹ ਡਿੱਗ ਚੁੱਕਿਆ ਜੀ। ਬਾਕੀ ਉਸ ਤੋਂ ਬਾਅਦ ਸਾਰੇ ਮੈਂਬਰ ਸਹਿਬਾਨਾਂ ਨੇ ਇਸ ਦੇ ਵਿਰੋਧ ਵਿੱਚ ਆਣ ਕੇ ਵਾਅਦਾ ਕਰਤੇ ਸਾਡਾ ਪ੍ਰਧਾਨ ਜੀ ਬਿਨ ਪੁੱਛੇ ਤੋਂ ਬਿਨ ਕੀਤੇ ਤੋਂ ਪ੍ਰਸ਼ਾਸਨ ਦੇ ਪੱਖ ਦੇ ਵਿੱਚ ਵੀਡੀਓ ਦੇ ਰਿਹਾ ਜੀ। ਅੱਛਾ ਤੁਸੀਂ ਪ੍ਰਧਾਨ ਦੇ ਖਿਲਾਫ ਹੋ ਜਾਂ ਸਾਰੇ? ਹਾਂ ਜੀ ਪ੍ਰਧਾਨ ਤੇ ਅਸੀਂ ਨਵੀਂ ਚੋਣ ਕਰ ਰਹੇ ਹਾਂ। ਅਸੀਂ ਨਵਾਂ ਪ੍ਰਧਾਨ ਚੁਣ ਰਹੇ ਹਾਂ। ਠੀਕ ਹੈ ਠੀਕ ਹੈ। ਨਵੀਂ ਚੋਣ ਕਰਾਂਗੇ। ਅਸੀਂ ਨਵੀਂ ਚੋਣ ਕਰ ਲਈ ਆ। ਅ ਨਵਾਂ ਖੁਦ ਘੰਟੇ ਦਾ ਤੱਕ ਅਸੀਂ ਨਵਾਂ ਪ੍ਰਧਾਨ ਪੇਸ਼ ਕਰ ਦੇਾਂਗੇ। इस वीडियो नु अगे शेयर जरूर करना जी कृपा करके साथ चैनल सब्सक्राइब जरूर कर लो जी हुन तुसी फास्ट पंजाब दी एप अपले स्टोर तो इंस्टॉल करके नविया ताजा खबर पढ़ते देख सकते हो धनबाद